ਹਾਂਜੀ ਸਰ, ਪਹਿਲੇ ਆਪਣਾ ਨਾਮ ਦੱਸੋ।
मैं डॉक्टर अविनाश।
ਤੇ ਅੱਜ ਜਿਹੜਾ ਤੁਸੀਂ ਇੱਥੇ ਕੈਂਪ ਲਾਇਆ ਹੋਇਆ, ਉਹਦੇ ਬਾਰੇ ਦੱਸੋ ਜੀ।
ये हम नेचुरल ट्रीटमेंट करते हैं एक्यूप्रेशर और एक्यूपंचर से, जापानीज एक्यूपंचर। जैसे ये वायरें लगा के और ट्रीटमेंट करते हैं। बॉडी में कोई भी पेन हो या कोई भी इन्फ्लामेशन हो, उसको ठीक करते हैं।
और कौन कौन से इलाज करते हो आप?
सभी टाइप के। और देखो, एक्यूप्रेशर एक्यूपंचर में ऑल टाइप ऑफ डिजीज़ का ट्रीटमेंट होता है। जहाँ एलोपैथिक ख़त्म होती है, वहाँ से एक्यूप्रेशर शुरू होता है।
ਠੀਕ ਹੈ। ਹਾਂਜੀ ਸਰ, ਅੱਜ ਜਿਹੜੇ ਰਾਜਪੁਰਾ ਰੋਟਰੀ ਕਲੱਬ ਪ੍ਰਾਈਮ ਦੀ ਤਰਫੋਂ ਤੁਸੀਂ ਇਹ ਕੈਂਪ ਲਾਇਆ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਰੋਟਰੀ ਕਲੱਬ ਪ੍ਰਾਈਮ ਵੱਲੋਂ ਵਿਮਲ ਜੈਨ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਇਸ ਕਲੱਬ ਦੇ ਚੇਅਰਮੈਨ ਸੰਦੀਪ ਸਿੱਕਾ ਜੀ, ਕੋ ਚੇਅਰਮੈਨ ਪੰਕਜ ਮਿੱਤਲ ਜੀ ਤੇ ਰਜੀਵ ਮਲਹੋਤਰਾ ਜੀ ਵੱਲੋਂ ਇਹ ਕੈਂਪ ਦਾ ਆਰਗੇਨਾਈਜ਼ ਕੀਤਾ ਗਿਆ। ਇਸ ਕੈਂਪ 'ਚ ਆਯੁਰਵੈਦਾ ਦੇ ਔਰ ਐਕੂਪੰਕਚਰ, ਐਕੂਪ੍ਰੈਸ਼ਰ ਦੇ ਅਕੋਰਡਿੰਗ ਟ੍ਰੀਟਮੈਂਟ ਕਰੇ ਜਾਂਦੇ ਨੇ। ਜੋ ਮਤਲਬ ਵੀ ਐਲੋਪੈਥੀ 'ਚ ਅੱਜ ਕੱਲ੍ਹ ਲੋਕ ਟ੍ਰੀਟਮੈਂਟ ਕਰਵਾਉਂਦੇ ਨੇ, ਇਹ ਉਸ ਤੋਂ ਵੱਧ ਕੇ ਟ੍ਰੀਟਮੈਂਟ ਹੈ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਕੈਂਪ ਇਸ ਕਰਕੇ ਲਗਾਇਆ ਗਿਆ ਕਿ ਲੋਕਾਂ ਨੂੰ ਆਪਣੇ ਬਿਮਾਰੀਆਂ ਤੋਂ ਰਾਹਤ ਮਿਲੇ ਤੇ ਜਿਵੇਂ ਕਿ ਐਲੋਪੈਥਿਕ ਲੈ ਕੇ ਲੋਕਾਂ ਦੀ ਕਈ ਵਾਰ ਬਿਮਾਰੀਆਂ ਠੀਕ ਹੋਣ ਨਾ ਹੋਣ, ਪਰ ਕਈ ਸਾਈਡ ਇਫੈਕਟ ਜ਼ਰੂਰ ਹੁੰਦੇ ਨੇ। ਇਸ ਟ੍ਰੀਟਮੈਂਟ ਨਾਲ ਕੋਈ ਸਾਈਡ ਇਫੈਕਟ ਨਹੀਂ ਹੈਗਾ ਤੇ ਕੋਸ਼ਿਸ਼ ਕੀਤੀ ਗਈ ਹੈ ਕਿ ਸ਼ਹਿਰ ਦੇ ਲੋਕਾਂ ਨੂੰ ਬਿਮਾਰੀਆਂ ਤੋਂ ਰਾਹਤ ਮਿਲੇ ਤੇ ਅੱਜ ਕੈਂਪ ਲਗਾਇਆ ਗਿਆ ਹੈ। ਤੇ ਸਾਡੀ ਇਹ ਕੋਸ਼ਿਸ਼ ਰਹੂਗੀ ਇੱਕ ਮਹੀਨੇ 'ਚ ਦੋ ਵਾਰ ਫ੍ਰੀ ਕੈਂਪ ਜ਼ਰੂਰ ਲਗਾਏ ਜਾਣ।
ਠੀਕ ਹੈ। ਤੇ ਇਹ ਜਿਹੜੇ ਡਾਕਟਰ ਸਾਹਿਬ ਆਏ ਹੋਏ ਆ, ਇਹ ਇੱਥੇ ਫਿਰ ਵੀ ਆਣਗੇ ਜਾਂ ਕਿਵੇਂ? ਡੇਲੀ ਵੀ ਹੈ ਕੋਈ ਪ੍ਰੋਸੀਜਰ ਆਪਣਾ?
ਡਾਕਟਰ ਸਾਹਿਬ ਅਵਿਨਾਸ਼ ਸ਼ਰਮਾ ਜੀ ਇਹਨਾਂ ਦਾ ਨਾਮ ਹੈ। ਇਹ ਡੇਲੀ ਇੱਥੇ ਬੈਠਿਆ ਕਰਨਗੇ। ਮਹੀਨੇ 'ਚ ਦੋ ਦਫਾ ਫ੍ਰੀ ਚੈੱਕਅਪ ਕੈਂਪ ਲੱਗੂਗਾ ਤੇ ਬਾਕੀ ਇਹਨਾਂ ਦਾ ਜੋ ਮੇਨ ਕਲੀਨਿਕ ਹੈਗਾ, ਉਹ ਜ਼ੀਰਕਪੁਰ 'ਚ ਹੈਗਾ, ਜੋ ਪਿਛਲੇ 10-12 ਸਾਲ ਤੋਂ ਉੱਥੇ ਟ੍ਰੀਟਮੈਂਟ ਕਰ ਰਹੇ ਨੇ ਲੋਕਾਂ ਦਾ। ਤੇ ਇਹਨਾਂ ਦੇ ਟ੍ਰੀਟਮੈਂਟ ਨੂੰ ਦੇਖਦੇ ਹੋਏ ਕਿ ਲੋਕਾਂ ਨੂੰ ਬਹੁਤ ਰਾਹਤ ਪਹੁੰਚ ਰਹੀ ਹੈ, ਉਸ ਮੁਤੱਲਕ ਅਸੀਂ ਸੋਚਿਆ ਕਿ ਵੀ ਇਹਨਾਂ ਦਾ ਰਾਜਪੁਰੇ ਵੀ ਲਿਆ ਕੇ, ਇਹਨਾਂ ਨੂੰ ਬੁਲਾ ਕੇ ਕੈਂਪ ਲਗਾਇਆ ਜਾਵੇ ਤੇ ਲੋਕਾਂ ਨੂੰ ਟ੍ਰੀਟਮੈਂਟ ਕਰਵਾਇਆ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।